ਗੁਲਪੁਰ ਖਾਲ ਦਰਿਆ ਦੇ ਤੇਜ਼ ਪਾਣੀ ਨਾਲ ਪਿੰਡ ਨਾਲਾ ਨਜ਼ਦੀਕ ਧੁੱਸੀ ਟੁੱਟਣ ਕਾਰਨ ਆਏ ਦਿਨ ਉਪਜਾਊ ਜ਼ਮੀਨ ਦਰਿਆ ਦੀ ਲਪੇਟ ਵਿੱਚ ਆ ਰਹੀ ਹੈ। ਮਹਿਕਮੇ ਦੀ ਅਣਦੇਖੀ ਕਾਰਨ ਕਿਸਾਨਾਂ 'ਚ ਭਾਰੀ ਰੋਹ ਹੈ। ਉਹਨਾਂ ਦੀ ਮੰਗ ਹੈ ਕਿ ਪਾਣੀ ਨੂੰ ਬੰਦ ਕਰਕੇ ਬਚਾਓ ਪ੍ਰਬੰਧ ਕੀਤੇ ਜਾਣ ਤਾਂ ਕਿ ਭਵਿੱਖ ਵਿੱਚ ਹੋ ਰਹੇ ਨੁਕਸਾਨ ਨੂੰ ਰੋਕਿਆ ਜਾ ਸਕੇ। ਆਓ ਦੇਖਦੇ ਹਾਂ Iravati News Punjab ਦੀ ਇੱਕ ਵਿਸ਼ੇਸ਼ ਰਿਪੋਰਟ ਅਤੇ ਸੁਣਦੇ ਹਾਂ ਲੋਕਾਂ ਕੋਲੋਂ ਉਹਨਾਂ ਦੀ ਸਮੱਸਿਆ।
ਨਾਲੇ ਤੋਂ ਨਿਕਲਦਾ ਹੋਇਆ ਜਾ ਰਿਹਾ, ਜਿਹੜੇ ਪਿੰਡ ਨਾਲੇ ਦੇ ਜ਼ਮੀਨਾਂ ਨਾਲ ਲੱਗਦੀਆਂ, ਉਹਨਾਂ ਨੂੰ ਬਹੁਤ ਖਤਰਾ ਹੋ ਗਿਆ, ਉਪਜਾਊ ਜ਼ਮੀਨਾਂ ਨੂੰ, ਔਰ ਜਿਹੜੇ ਇਹਨਾਂ ਦੇ ਜ਼ਮੀਨਾਂ ਦੇ ਵਿੱਚ ਹਵੇਲੀਆਂ, ਡੰਗਰਾਂ ਨੂੰ ਵੀ ਬਹੁਤ ਖਤਰਾ ਹੈ। ਔਰ ਨਾਲ ਹੀ ਪਿੰਡ ਬਾਜੀਗਰਾਂ ਡੇਰਾ ਲੱਗਦਾ, ਅਗਰ ਨਹਿਰ ਜ਼ਿਆਦਾ ਟੁੱਟ ਗਈ ਤੇ ਡੇਰਾ ਪੂਰਾ ਰੁੜ੍ਹ ਸਕਦਾ। ਤੇ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਜਲਦੀ ਜਲਦੀ ਇਸ ਦੇ ਉੱਪਰ ਐਕਸ਼ਨ ਲੈ ਕੇ ਇਸ ਨੂੰ ਠੀਕ
ਨਾਲੇ ਪਿੰਡ ਤੋਂ ਲਾਗੇ ਨਹਿਰ ਜਾਂਦੀ ਹੈ, ਉਹਦੇ ਨਾਲ ਡੇਰੇ ਨੂੰ ਔਰ ਜ਼ਿਮੀਂਦਾਰ ਜਿਹੜੇ ਸਾਡੇ ਕਿਸਾਨ ਆ, ਕੋਈ ਰਕਬਾ ਕੋਈ 100 ਕੁ ਕਿੱਲਾ ਰਕਬਾ ਜਿਹਨੂੰ ਨਹਿਰ ਨੇ ਉਹਨੇ ਤੋੜਨ ਦੀ ਜਿਹੜੀ ਹੈਗੀ ਹੈ, ਟੁੱਟਣ ਨਾਲ, ਨਹਿਰ ਦੀ ਜਿਹੜੀ ਪਟਰੀ ਆਂਦੀ ਹੈ, ਟੁੱਟਣ ਨਾਲ ਜ਼ਿਮੀਂਦਾਰਾਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਰਿਹਾ। ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰਦਾ ਕਿ ਵਾਰਡ ਨੰਬਰ 3 ਤੇ ਬਾਜੀਗਰਾਂ ਦਾ ਮੁਹੱਲਾ, ਜਿਨ੍ਹਾਂ ਨੇ ਬਹੁਤ ਲੋਕਾਂ ਨੇ ਲੇਬਰ ਮਜ਼ਦੂਰੀ ਕਰਕੇ ਆਪਣੇ ਮਕਾਨ ਬਣਾਏ ਆ, ਸਰਕਾਰ ਅੱਗੇ ਅਪੀਲ ਕਰਦੇ ਆ ਕਿ ਮਤਲਬ ਜਿਹੜਾ ਇਹ ਮਕਾਨ ਪਲੱਸ ਜ਼ਮੀਨਾਂ, ਜ਼ਿਮੀਂਦਾਰਾਂ ਦੀਆਂ
280 ਵਾਰਡ ਨੰਬਰ ਤੇ ਬੜਾ ਖਤਰਾ ਜੀ ਇਹਨੂੰ, ਇਸ ਕਰਕੇ ਛੇਤੀ ਜਲਦੀ ਨਹਿਰ ਦੀ
ਜਿਹਦੇ ਨਾਲ ਜ਼ਮੀਨ ਨੂੰ ਸਾਡੇ ਖਤਰਾ, ਸਰਕਾਰ ਅੱਗੇ ਬੇਨਤੀ ਹੈ ਕਿ ਇਹਨੂੰ ਜਲਦੀ ਜਲਦੀ ਬਣਾਇਆ ਜਾਏ।